ਸੂਬੇ 'ਚ ਲੁੱਟ-ਖੋਹਾਂ ਦੀਆਂ ਵਾਰਦਾਤਾਂ ਵਧਦੀਆਂ ਹੀ ਜਾ ਰਹੀਆਂ ਨੇ, ਜਿੱਥੇ ਚੋਰ ਬਿਨਾਂ ਕਿਸੇ ਡਰ ਤੋਂ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਅਜਿਹਾ ਇੱਕ ਮਾਮਲਾ ਅੰਮ੍ਰਿਤਸਰ ਦੇ ਰਈਆਂ ਇਲਾਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਦਿਨ ਦਿਹਾੜੇ ਦੋ ਨਕਾਬਪੋਸ਼ ਲੁਟੇਰੇ ਦੁਕਾਨਦਾਰ ਨੂੰ ਲੁੱਟ ਕੇ ਲੈ ਗਏ। ਲੁੱਟ ਦੀ ਸਾਰੀ ਘਟਨਾ ਦੁਕਾਨ 'ਚ ਲੱਗੇ ਸੀਸੀਟੀਵੀ 'ਚ ਕੈਦ ਹੋ ਗਈ। ਵੀਡੀਓ 'ਚ ਵੇਖ ਸਕਦੇ ਹੋ ਕਿ ਕਿਵੇਂ ਦੋ ਨੌਜਵਾਨ, ਜਿਨ੍ਹਾਂ ਦੇ ਮੂੰਹ ਢਕੇ ਹੋਏ ਨੇ, ਕਰਿਆਨੇ ਦੀ ਦੁਕਾਨ 'ਚ ਦਾਖਲ ਹੁੰਦੇ ਨੇ। ਇੱਕ ਲੁਟੇਰਾ ਦੁਕਾਨਦਾਰ ਤੇ ਪਿਸਤੌਲ ਤਾਣ ਕੇ ਖੜਾ ਰਹਿੰਦਾ ਹੈ ਤੇ ਦੂਸਰਾ ਗੱਲੇ 'ਚੋਂ ਨਕਦੀ ਕੱਢਦਾ ਹੈ ਤੇ ਫਿਰ ਦੋਵੇਂ ਲੁਟੇਰੇ ਫਰਾਰ ਹੋ ਜਾਂਦੇ ਨੇ। ਦੁਕਾਨਦਾਰ ਦਾ ਕਹਿਣਾ ਹੈ ਕਿ ਲੁਟੇਰੇ ਗੱਲੇ 'ਚ ਪਈ ਸਾਰੀ ਨਕਦੀ ਲੈ ਕੇ ਫਰਾਰ ਹੋ ਗਏ।
ਇੱਥੇ ਕੱਲ ਦੋ ਬੰਦੇ ਆਏ ਆ ਜੀ ਮੇਰੇ ਕੋਲ। ਇੱਕ ਜਣਾ ਆਣ ਕੇ ਪਿਸਤੌਲ ਲੈ ਕੇ ਤੇ ਮੇਰੇ ਕੋਲ ਉੱਥੇ ਆ ਗਿਆ ਵਾ। ਦੂਜਾ ਬੰਦਾ ਜਦੋਂ ਮੈਂ ਉਹਦੇ ਲਈ ਵੇਖਿਆ, ਉਹਦੇ ਹੱਥ 'ਚ ਪਿਸਤੌਲ ਆ। ਦੂਜੇ ਬੰਦੇ ਨੇ ਆਣ ਕੇ ਤੇ ਇੱਥੋਂ ਗੱਲਾ ਗੱਲੇ ਦੇ ਵਿੱਚੋਂ ਪੈਸੇ ਕੱਢਣ ਲੱਗ ਪਿਆ ਵਾ। ਜਿਹਦੇ ਕੋਲ ਪਿਸਤੌਲ ਸੀ, ਉਹਨੇ ਮੈਨੂੰ ਉੱਥੋਂ ਹਿੱਲਣ ਹੀ ਨਹੀਂ ਦਿੱਤਾ। ਆਣ ਕੇ ਜਿੰਨੇ ਪੈਸੇ ਹੈਗੇ ਸੀਗੇ ਗੱਲੇ ਦੇ ਵਿੱਚ ਪਏ, ਉਹ ਸਾਰੇ ਲੈ ਕੇ ਕੱਢ ਕੇ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ ਤੇ ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਅ, ਜੋ ਆਏ ਆ, ਉਹਦੇ ਹਿਸਾਬ ਨਾਲ ਅਸੀਂ ਸ਼ੱਕੀ ਪੁਰਸ਼ਾਂ ਨੂੰ ਤਫਤੀਸ਼ ਕਰਕੇ ਅ, ਉਹ ਜਲਦੀ ਜਲਦੀ ਟਰੇਸ ਕੀਤਾ ਜਾਊ।
ਫਿਲਹਾਲ ਪੁਲਿਸ ਨੇ ਸੀਸੀਟੀਵੀ ਫੁਟੇਜ ਤਾਂ ਹਾਸਲ ਕਰ ਲਈ ਹੈ, ਪਰ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਇਹਨਾਂ ਦੋਸ਼ੀਆਂ ਨੂੰ ਕਾਬੂ ਕਰਨ 'ਚ ਸਫਲ ਹੁੰਦੀ ਹੈ ਜਾਂ ਨਹੀਂ। Bureau report, Spokesman T V.